ਸਤਿ ਸ੍ਰੀ ਅਕਾਲ ਜੀ, ਜੈ ਹਿੰਦ ਜੀ। ਅੱਜ ਦਾ ਵਲੌਗ ਆਪਣਾ ਸ਼ੁਰੂ ਹੋਣ ਲੱਗਾ। ਨਾਲ ਆਪਣੇ ਦੋ ਮਹਾਨ ਸ਼ਖਸੀਅਤਾਂ, ਛੜਾ ਨੰਬਰ ਇੱਕ ਤੇ ਛੜਾ ਨੰਬਰ ਦੋ ਆ। ਅਸੀਂ ਅੱਜ ਚੱਲੇ ਸ਼ਾਪਿੰਗ ਕਰਨ, ਕੱਪੜੇ ਲੈਣ। ਚਲੋ ਜੀ, ਆਓ ਚੱਲ ਗਏ ਫਿਰ।
ਭਰਾ ਜਸਕਰਨ ਸਿੰਘ, ਪੰਜਾਬ ਪੁਲਿਸ ਦੀ ਹਾਂ ਸ਼ਾਨ।
ਲਓ ਜੀ, ਸ਼ਾਨ ਆਣ ਬਾਣ ਸ਼ਾਨ।
ਇਹ ਬਾਈ ਅੱਜ ਪਾਰਟੀ ਕਰ ਰਹੇ ਆ ਤੇ ਇਹਨੂੰ ਅੱਜ ਸ਼ਾਪਿੰਗ ਕਰਾਉਣੀ ਆ
ਹਾਂਜੀ, ਸਾਡਾ ਮੇਨ ਮਕਸਦ ਹੁੰਦਾ ਵੀ ਸ਼ਾਪਿੰਗ ਕਰਾਉਣੀ, ਨਾਲ ਦੇ ਬੰਦੇ ਖੁਸ਼ ਰੱਖਣੇ।
ਤੇ ਆਪ ਹੀ ਖੁਸ਼ ਰਹਿਣਾ ਆਪਣੇ।
ਹਾਂ, ਉਹ ਖੁਸ਼ ਰਹਿਣਾ, ਬਸ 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 ਬਸ। ਖੁਸ਼ ਹੀ ਹੋ ਜਾਂਦਾ ਤੁਹਾਨੂੰ ਸ਼ਾਇਦ ਕੈਮਰੇ ਵਿੱਚ ਦੀਂਦਾ ਹੋਵੇ ਤੇਰੇ, ਹੱਸੀ ਜਾਂਦਾ ਵੇਖੋ, ਹੱਸੀ ਜਾਂਦਾ। ਇਹਨੂੰ ਚਾਅ ਚੜ੍ਹ ਜਾਂਦਾ ਜਦੋਂ ਇਹਨੂੰ ਕਹਿ ਦਈਏ ਵੀ ਸ਼ਾਪਿੰਗ ਕਰ ਚੱਲ ਗਏ, ਫਿਰ ਇਹ ਕਹਿੰਦਾ ਵੀ ਚਲੋ। ਹੋਰ ਫਿਰ ਬਾਲਾ ਜੀ, ਘਰ ਪਰਿਵਾਰ ਗੋਡੇ ਆ ਸਭ, ਬਾਲ ਬੱਚਾ ਠੀਕ ਆ? ਹੈਂ,
ਤੇ ਬਾ ਬਾਈ ਗੱਡੀ ਲੈ ਕੇ ਆ ਰਿਹਾ, ਨਵੀਂ ਲੈ ਰਹੀ ਹੈ ਬਾਈ ਨੇ
ਗੱਡੀ ਗੱਡੀ ਦਵਾ ਦਿਆਂ, ਗੱਡੀ ਵੀ ਲੈ ਯਾਰ ਦੱਸ।
ਗੱਡੀ ਵੀ ਆਪੇ ਹੀ ਲਵਾਉਣਾ ਤਿੰਨ ਚਾਰ ਲੱਖ ਤੇ। ਚਲੋ
ਕੋਈ ਨਹੀਂ ਕੋਈ ਨਹੀਂ, ਭਰਾ ਨੂੰ ਆ ਗੱਡੀ ਕੀ ਹੌਲੀ ਹੌਲੀ ਇਹਨੂੰ ਦਲਜੀਤ ਨੂੰ ਜੈਟ ਲੈ ਦੇਣਾ ਆਪਾਂ।
ਹਾਂ
ਜਿਹੜੇ ਹਿਸਾਬ ਨਾਲ ਇਹ ਤਰੱਕੀ ਕਰੀ ਜਾਂਦਾ ਨਾ, ਕੋਈ ਜਹਾਜ਼ ਵਾਲੇ ਦਿਨ ਵੀ ਦੂਰ ਨਹੀਂ ਗੁੱਗੂ।
ਹੂੰ ਸਹੀ ਗੱਲ ਆ,
ਹੈਂ,
ਵਧੀਆ ਗੱਲ ਹੈ। ਇਹਨੂੰ ਆਪਾਂ ਪੈਸੇ ਲਵਾ ਦੇਣੇ ਜਿਹੜੇ ਇਕੱਠੇ ਕੀਤੇ ਨੇ ਸਾਰੇ।
ਠੀਕ ਆ।
ਤੇ ਮੁੰਡਾ ਕਹਿੰਦਾ ਮੈਨੂੰ ਪੰਜ ਸਾਲ ਹੋ ਗਏ ਤੇ ਰੁਪਈਆ ਨਹੀਂ ਲਾਇਆ ਮੈਂ ਤਾਂ ਸੱਚੀ।
ਆ ਨਹੀਂ ਨਹੀਂ ਨਹੀਂ, ਆਏ ਨਹੀਂ ਆਏ ਵੇਲਾ ਸਾਹ ਹੋਈ ਮੈਂ ਦਲਜੀਤ ਦਾ ਨਹੀਂ ਬੰਨਿਆ ਅੱਜ ਤਾਂ। ਲੈ ਆ ਵੇਲਾ ਓਏ, ਆ ਜਾਂਦੀ ਗੱਡੀ ਵੀ ਬਣਾ ਲਈ।
ਤੇ
ਆ ਕਿੱਧਰ ਲੰਘ ਇੱਕ ਉੱਤੋਂ ਦੀ ਵਾਲਿਆ ਹੈ। ਹੋਰ ਜਿਹੜਾ ਕੋ ਹੁੰਦਾ ਹੋ ਜੇ, ਪਰ ਰੀਹ ਬਣਾ ਲਈ ਗੱਡੀ ਤੂੰ ਅੱਖਾਂ ਅੱਗੋਂ ਨਾ ਲੰਘੇ ਹੈ। ਉਧਰੋਂ ਉਮਰ ਲੰਘਦੀ ਜਾਂਦੀ, ਉਧਰੋਂ ਗੱਡੀਆਂ ਹਿੱਕ ਉੱਤੋਂ ਦੀ ਲੰਘੀ ਜਾਂਦੀਆਂ ਨੇ, ਉਹ ਵੀ ਗਰਮੀ ਦੇ ਮਹੀਨੇ ਕਿ ਨਹੀਂ ਬਾਲੇ।
ਚਲੋ ਬਾਬਾ ਮਿਲਦੇ ਆਂ ਫਿਰ ਉੱਥੇ ਲੈ ਕੇ ਨਾਲ।
ਚਲੋ ਜੀ, ਹੁਣ ਅਸੀਂ ਚੱਲੇ ਆ ਫਰੀਦਕੋਟ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕੀ ਲੈਨੇ ਆ, ਕੀ ਕਰਦੇ ਆ। ਆ ਜਾਓ ਫਿਰ।
ਟਾਈਟ ਵਾਲੀ ਤੇ ਨਹੀਂ ਚੱਲ।
ਕਿਵੇਂ ਸੈੱਟ ਆ?
ਓਕੇ ਓਕੇ
ਇਹਦਾ ਨਹਾਤਾ ਲਾਣਾ ਚਮਕਦਾ ਵੇ, ਖੱਟੀ ਖਟਿਆਰੀ
ਮੁੰਡੇ ਲੋਅਰ ਦੱਸੋ ਕਿਵੇਂ ਲੱਗੀ?
ਆ ਬਾਈ ਨੂੰ ਇੱਕ ਸੌਕਸ ਦਾ ਜੋੜਾ ਦੇ ਦਿਓ ਜੀ।
ਸੈੱਟ ਆ।
ਹਾਂ ਤੇਰੇ ਕੋਲ ਹੀ ਆ ਨਾ ਬਾਈ, ਇਦਾਂ ਦੀ ਮਤਲਬ ਸ਼ੇਪ ਦੀਆਂ ਕੱਢੋ, ਹੋਰ ਕਲਰ ਦੇ
ਓਕੇ ਜੀ।
ਠੀਕ ਆ ਬਾਲੇ, ਯਾਰ ਇਹਨੂੰ ਕਰ ਕਮੜੀ ਚੱਕੀ ਮੜੇ ਤਾਂ ਨੂੰ। ਉਹ ਕਹਿੰਦਾ ਵੀ ਗੋਡਿਆਂ ਦੇ ਲਾਉਣ ਨੂੰ ਕਰੀਮ ਦੇ ਦੇ ਜਿਹੜੇ ਕਾਲੇ ਆ, ਬਾਕੀ ਤਾਂ ਠੀਕ
ਚੰਗਾ ਗੱਡੀ ਬਾਕੀ ਠੀਕ ਹੈ। ਸਹੀ ਹੈ।
ਹੈ ਕਿ ਕੂਚੀ ਦੇ ਦੇਣ।
ਮੁੰਡੇ ਆ ਚੀਜ਼ ਠੀਕ ਹੈ।
ਇਹ ਨੀਵੀਂ ਹੈ ਨਹੀਂ ਬਾਈ।
ਆ ਨਹੀਂ ਮੈਨੂੰ ਪਤਾ ਨਾ
ਨਹੀਂ ਜੀ, ਇੱਥੇ ਨਹੀਂ ਵੀਰੇ, ਨੀਵੀਂ ਚੱਲਦੀ ਨਹੀਂ ਨਿਕਲ, ਉਹ ਤਾਂ ਕੈਪਰੀ ਆ ਜੂਗੀ ਨਾ।
ਪਾੜ ਦੀ ਗੱਲ ਹੈ ਨਹੀਂ, ਆਹ ਤਾਂ ਸਹੀ ਹੈ ਜੀ।
ਆ ਵੇਲਾ ਹੁਣ ਤੇਰੇ ਤੇਰੇ ਵੇਲਾ ਮਤਲਬ ਦੀ ਆ ਹੈ, ਅੱਗੇ ਬਾਜ ਤੇ ਮਗਰ ਤੀਵੀਂ ਲਗਾ ਕੇ ਤੀਵੀਂ ਬਾਜ ਬਣ ਜਾਣਾ ਤੂੰ।
ਤੂੰ ਲਸ਼ਾਦ ਟੀ ਸ਼ਰਟ ਵੇਖ ਯਾਰ, ਗੱਲ
ਠੀਕ ਹੈ ਕਿ ਨਹੀਂ?
ਟੀ-ਸ਼ਰਟ ਵੀ ਲਾਉਣੀ ਵੀਰੇ? ਯਾਰ ਨਿਕਲਦਾ ਉਹ ਵੀ ਘੈਂਟ ਹੈ ਯਾਰ।
ਤੀਵੀਂ ਬਾਜ।
ਦੇਖ ਯਾਰ, ਗੱਲਾਂ ਨਾ ਸੁਣਾ।
ਆ ਵੇ ਤਾਂ ਪਾਈ
ਲੋ ਜੀ, ਵਿਆਹ ਵਾਲੇ ਮੁੰਡੇ ਦੀ ਸ਼ਾਪਿੰਗ ਹੋ ਗਈ ਡਨ। ਹਾਂਜੀ ਗਿੱਲ ਸਾਹਿਬ, ਗੁੱਡ।
ਬਸ ਜਲਦੀ ਦਿਖਾਵਾਂ ਇਹ ਵਿਆਹ ਤੁਹਾਨੂੰ।
ਕੁੜੀ ਲੱਭ ਜੀ।
ਆਹ ਵੇਲਾ ਵੇਖਾ ਵਿਖਾਈ ਹੋਈ ਵੀ ਹੈ, ਵੇਖ ਲਾ।
ਇੱਕ ਆਹ ਬੂਟ।
ਐਡੇ ਕਰਮ ਕਿੱਥੇ ਚੰਗੇ ਆ ਬਾਲੇ ਕੇ, ਕਿਉਂ ਵੀ।
ਬਸ ਦਿਨ ਨੇ ਤੁਹਾਨੂੰ ਜਲਦੀ ਖੁਸ਼ਖਬਰੀਆਂ ਦੇਣ ਤੇ ਆਉਣਾ ਆਪਾਂ।
ਚਲੋ ਕੋਈ ਨੀ।
ਹਾਂ
ਲੋ ਚਲੋ ਲਓ ਜੀ, ਮੁੰਡਿਆਂ ਨੇ ਸ਼ਾਪਿੰਗ ਕਰ ਲਈ ਆ, ਡਨ।
ਚੱਲ ਯਾਰ,
ਅਰੋੜਾ ਗਾਰਮੈਂਟਸ ਜ਼ਰੂਰ ਪਹੁੰਚੋ, ਬਹੁਤ ਵਧੀਆ ਪ੍ਰਾਈਸ ਆ ਜੀ।
ਨਹੀਂ ਨਹੀਂ, ਮੈਂ ਇਹਨੂੰ ਜਰਾ ਫੋਨ ਕਰ
ਉਹ ਸ਼ਾਪ ਰਹੀ ਹੈ।
ਓਏ, ਉਹਦਾ ਜੀ ਚਾਹੂ, ਵੈਸੇ ਹੀ ਗੱਲ ਕਰਦਾ।
ਹਾਂਜੀ, ਹੁਣ ਮੁੰਡੇ ਕਹਿੰਦੇ ਵੀ ਭੁੱਖ ਲੱਗ ਗਈ, ਤੈਨੂੰ ਕੋਈ ਖਵਾ ਕੇ ਲਿਆਉਣਾ ਸੀ।
ਵਾਹ, ਵਧੀਆ ਵਧੀਆ, ਆ ਜੀ ਕੋਈ ਨਾ, ਕੋਈ ਨਾ, ਮੈਂ ਤਾਂ ਆ ਗਿਆ।
ਮੈਂ ਚਲੋ ਭਾਈ, ਆਪਾਂ ਇਹਨਾਂ ਦੇ ਨਾਲ ਹੀ ਹਮੇਸ਼ਾ।
ਬਸ ਛਤਰੀ ਦਾ ਪ੍ਰਬੰਧ ਕਰਾ ਦੇ।
ਚਲੋ ਵੀ ਮੁੰਡਿਓ,
ਓਕੇ ਓਕੇ।
ਗੱਭਰੂ ਪੰਜਾਬ ਦੇ ਪਹੁੰਚ ਚੁੱਕੇ ਆ ਜੀ, ਨਾਲ ਗਿੱਲ ਸਾਹਿਬ ਰਾਜੂ ਕਾਫੀ ਕਾਰਨਰ ਤੇ ਸੈਂਡਵਿਚ ਖਾਣ ਪਹੁੰਚ ਗਏ ਸਪੈਸ਼ਲ।
ਇਹ ਮੁੰਡੇ ਦੀ ਫਰਮਾਇਸ਼ ਸੀ, ਕਹਿੰਦੇ ਖਾਣੇ।
ਮੈਂ ਕਿਹਾ ਵੀ ਹੈਲਥੀ ਖਾਣੇ ਮੁੰਡੇ, ਹੈਲਥੀ ਆ ਅੱਜ ਕੱਲ, ਜਿਮ ਸ਼ਿਮ ਜਾਂਦੇ, ਪਿੰਕੀ ਯਰਗ ਨੂੰ ਫੋਲੋ ਕਰਦੇ ਆ।
ਹਾਂ, ਤੇ ਇਹ ਬੰਦਾ ਸਾਡਾ ਪੰਜ ਨੂੰ ਫਿਰਦਾ।
ਨਹੀਂ ਜੀ, ਅਸੀਂ ਕਰ ਰਹੇ ਹਾਂ Gurshawinder Sangha ਨੂੰ ਫੋਲੋ ਕਰ ਰਹੇ ਹਾਂ ਜੀ।
ਹਾਂ ਬਸ, ਤੁਸੀਂ ਤਾਂ ਫਿਰ ਮੈਨੂੰ ਤਾਂ ਕਰਨਾ ਹੀ ਆ।
ਅੱਜ ਮੁੰਡੇ ਨੂੰ ਪੰਦਰਾਂ ਦਿਨ ਹੋ ਗਏ ਬਲੌਗ ਪਾਉਂਦੇ ਨੂੰ, ਡੇਲੀ ਵੇਖੀ ਦੀ ਹੈ।
ਹਾਂ, ਵੇਟ ਦੱਸੋ ਕਿੰਨਾ ਘਟ ਗਿਆ ਇਹਨਾਂ ਨੂੰ।
ਅਸੀਂ ਤਾਂ ਵੇਖ ਵੇਖ ਲੈਨੇ ਸੁਬਾਹ ਉੱਠ ਕੇ ਵੀ ਜਵਾਨ ਗਿਆ ਕਿ ਨਹੀਂ ਗਿਆ।
ਬਸ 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 ਬਸ। ਚਲੋ
ਚੁੱਪ ਰਹਿ, ਮੈਂ ਵੀ ਸੁਣਾਉਣ ਲੱਗਿਆ, ਚੁੱਪ ਇੱਥੇ ਹੀ ਬਹਿ ਗਿਆ, ਮੈਂ ਚੁੱਪ।
ਸੁਣਾਓ ਹੁਣ ਲੈਦਾ, ਚੁੱਪ ਕਰ ਜਾਣੀ ਮੈਂ ਫੋਨ ਖੋਲਾਂ। ਆਈਲੈਟਸ ਕੀਤੀ ਵੇਖੋ ਮਗਰ ਹੈ। ਤੁਸੀਂ ਵੀ ਕੀ ਕਰਨੀ ਬਾਲੇ, ਕੋਈ ਹੈ ਪਲਾਨ ਅੱਗੇ ਆਈਲੈਟਸ ਦਾ ਤੁਹਾਡਾ ਗਿੱਲ ਸਾਹਿਬ?
ਅਸੀਂ ਤਾਂ ਯੂਥ ਨੂੰ ਕਹਿ ਰਹੇ ਹਾਂ, ਜਿੰਨਾ ਹੋ ਸਕੇ ਪੰਜਾਬ ਆਓ ਵਾਪਸ, ਆਪਦਾ ਪੰਜਾਬ ਹੀ ਸਾਂਭੋ ਆਪ,
ਪੰਜਾਬ ਨੂੰ ਦੁਬਾਰਾ, ਹਾਂ ਇਹ ਹੁਣ ਪਿੱਤਲ ਦੀ ਚਿੜੀ ਬਣ ਗਿਆ, ਹੁਣ ਦੁਬਾਰਾ ਸੋਨੇ ਦੀ ਚਿੜੀ ਬਣ।
ਸਿਉਣੇ ਨਹੀਂ ਬਣਾਉਣਾ ਆਪਾਂ।
ਬਸ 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 ਬਸ, ਜਿਹੜੀਆਂ ਤੁਹਾਡੀਆਂ ਗੱਲਾਂ ਨਾ ਗਿੱਲ ਸਾਹਿਬ,
ਹਾਂ, ਮਿਹਨਤਾਂ ਕਰੋ, ਮਿਹਨਤ ਕਰਕੇ ਆ ਜਾਓ ਆਪਦਾ।
ਹਾਂ ਸਹੀ ਗੱਲ, ਜਿਹੜੀਆਂ ਤੁਹਾਡੀਆਂ ਗੱਲਾਂ ਨਾ ਗਿੱਲ ਸਾਹਿਬ, ਬਸ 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 ਬਸ।
ਇਹ ਓਬਾਮਾ ਨੂੰ ਫੇਰ ਆਖੀਏ
ਓਬਾਮਾ ਤਾਂ ਕਦੋਂ ਦਾ ਫੇਲ ਹੋ ਗਿਆ, ਹੁਣ ਨਵਾਂ ਪਤਾ ਨਹੀਂ ਕਿਹੜਾ ਵਾਲੇ, ਕਿਹੜਾ ਪਤਾ ਟਰੂਡੋ
ਆਰਡਰ ਹੁਣ ਹੋਰ ਆ ਕੋਈ
ਪਤਾ ਸਾਨੂੰ ਹੈ ਨਹੀਂ ਕਿਉਂਕਿ ਅਨਪੜ੍ਹ ਹੈਗੇ ਇਹਨਾਂ।
ਟਰੂਡੋ ਸਾਲਾ ਕੈਨੇਡਾ ਦਾ।
ਆਹ ਤੇ ਕੈਨੇਡਾ ਹੀ ਆਪਣੀ ਜਦ ਜੂਥ
ਹਾਂ, ਤੇ ਓਬਾਮਾ ਉੱਥੇ ਸੀਗਾ ਅਮਰੀਕਾ 'ਚ।
ਅਮਰੀਕਾ। ਚਲੋ ਕੋਈ ਨਹੀਂ। ਲਓ ਜੀ ਸੈਂਡਵਿਚ ਆ ਗਏ ਆ, ਧੰਨਵਾਦ ਮੁੰਡਿਆ। ਵਲੌਗ ਹਾਂ ਆਇਆ ਆ, ਬਾਈ ਨੂੰ ਫੋਲੋ ਕਰੋ ਸਾਰੇ ਜਣੇ, ਕਹਿੰਦਾ ਵਲੌਗ ਬਣਾਉਂਦੇ ਆ।
ਬਾਈ ਨੂੰ ਲੱਗਦਾ ਇੱਕ ਪਲੇਟ ਲੱਗਦੀ ਬਲੌਗ ਚੋਂ ਲਈ,
ਇਹ ਅੱਗੇ ਨਹੀਂ ਤਾਂ ਆਣਾ ਹੈਲਦੀ ਖਾਂਦੇ ਯਾਰ ਕਿ ਮੁੰਡਾ ਮਾ ਵੀ ਆਪਾਂ ਹੈਲਦੀ ਖਾਇਆ ਕਰਨਾ, ਕਿਉਂ ਬਾਲਾ ਜੀ?
ਨਹੀਂ ਨਹੀਂ, ਬਿਲਕੁਲ।
ਫਿੱਟ ਹੋ ਜਾਣਾ, ਪੰਜਾਬ ਫਿੱਟ ਕਰਨਾ ਹੁਣ ਬਸ। ਚੱਕ ਦਿਓ ਕੰਮ। ਪਲੇਟਾਂ ਵੀਰ ਮੇਰੇ ਐਂ ਸਾਫ ਕਰ ਦੋ ਵੀ ਨਾ ਧੋਣੀਆਂ ਨਾ ਪੈਣ ਹੁਣ, ਠੀਕ ਹੈ ਨਾ? ਚੱਕ ਦੋ ਕੰਮ ਹੁਣ। ਆ ਡੱਕੇ ਆ ਡੱਕੇ ਜੇ ਕੱਢ ਲੈ ਇਹਨਾਂ ਨੇ, ਇਹ ਵੀ ਖਾ ਜਾਣੇ ਭਰਾਵਾ, ਜਾਂ ਇਹਨਾਂ ਨੂੰ ਦੱਸ ਦੇ ਵੀ ਇਹ ਹਿਲਾਉਣ ਵਾਲੇ ਆ,
ਸਮਝ ਨਹੀਂ ਲੱਗਣੀ ਯਾਰ।
ਇਹਨਾਂ ਨੂੰ ਨਹੀਂ ਪਤਾ ਲੱਗਣਾ ਇਹ ਡੱਕੇ ਜੇ ਕਾਹਦੇ ਵਾਲੇ ਆ। ਹਟਦੇ ਕਿਤੇ ਅੱਤ ਕਰਾਉਣਾ ਮੁੰਡੇ। ਲਿਆ ਬਈ, ਧੰਨਵਾਦ ਬਈ। ਅੱਜ ਨਹੀਂ ਖੈਰ ਨਹੀਂ ਅੱਜ। ਉਹ ਉਹਨੀ ਵੀਡੀਓ ਵੇਖੀ ਕੀ ਨਾ ਜਵਾੜੇ ਕੀ ਹੈ, ਜੇ ਜਵਾੜੇ ਦੁਖਣ ਲੱਗ ਗਏ ਉਦੋਂ
ਆ
ਜਦੋਂ ਦੰਦ ਜਦੋਂ ਦੰਦ ਦੁਖਣ ਲੱਗ ਗਏ, ਉਦੋਂ ਹਟਣਾ ਤੁਸੀਂ।
ਹਟੋਗੇ? ਨਹੀਂ ਨਹੀਂ, ਜਵਾੜੇ ਵੀ ਦੁਖੀ ਜਾਣ, ਕੋ ਦੁਖੀ ਜਵਾੜੇ ਹੁੰਦੇ।
ਜਵਾੜੇ ਹੁੰਦੇ ਬਾਲਿਆ
ਚੱਲ ਜਵਾੜੇ ਲਾ ਲਓ ਫਿਰ, ਥੋੜੇ ਦੁਖਣ ਲੱਗ ਗਏ।
ਪਤੰਦਰਾ ਦੰਦ
ਮੁੰਡੇ ਹੁਣ ਪੇਟ ਪੂਜਾ ਕਰਕੇ ਹੁਣ ਸੌਖੇ ਹੋ ਗਏ ਥੋੜੇ ਜਿਹੇ, ਵੈਲ ਐਂਡ ਗੁੱਡ ਹੋ ਗਏ ਆ।
ਉਹ ਕਹਿੰਦੇ ਰਾਹਤ ਮਿਲੀ, ਉਹ ਗੱਲ ਹੋ ਗਈ।
ਰਾਹਤ।
ਧੰਨਵਾਦ ਉਧਰੋਂ ਸਾਡਾ ਅਭਿਸ਼ੇਕ ਬਚਨ, ਅਮਿਤਾਭ ਬੱਚਨ ਸਾਰਿਆਂ ਨੇ ਕੀਤਾ ਜਦੋਂ ਗੂਗਲ ਪੇ ਹੋਇਆ। ਧੰਨਿਓ ਦੇਵੀ ਔਰ ਸੱਜਣੋ, ਕਹਿੰਦਾ ਧੰਨਵਾਦ, ਕਹਿੰਦਾ ਹੁੰਦੇ ਰਹੋ।
ਨਾ ਜਿਸ ਕਾਰਨ ਰਿਲੈਕਸ ਹੋ ਗਿਆ ਅੱਜ, ਬਹੁਤ ਦਿਨਾਂ ਦਾ ਕਹਿੰਦਾ ਸੀ ਯਾਰ।
ਨਹੀਂ ਨਹੀਂ ਯਾਰ, ਇਹ ਤਾਂ ਬਣਦੇ ਆ। ਆਪਾਂ ਹੁਣ ਜੇ ਨਾਲ ਦੇ ਨੂੰ ਕੱਪੜੇ ਕੁੱਪੜੇ ਦਵਾਵਾਂਗੇ ਤੇ ਕਿਹਨੂੰ ਦਵਾਵਾਂਗੇ?
ਆਹ ਖੱਬੇ ਕਿ ਸੱਜੇ?
ਖੱਬੇ ਵੀਰੇ, ਖੱਬੇ।
ਇਹ ਫਰੀਦਕੋਟ ਜੰਮਿਆ ਪਲਿਆ ਨੂੰ ਰਾਹਾਂ ਦਾ ਨਹੀਂ ਪਤਾ ਉੱਥੇ।
ਉਹ ਸਹੀ ਗੱਲ ਆ, ਉੱਤੋਂ ਮੁਲਜ਼ਮ। ਚਲੋ ਫਿਰ ਚਲੇ। ਕਿਵੇਂ ਕਹਿੰਦਾ ਜੀ, ਕਿਵੇਂ ਗੱਡੀ ਕੱਢ ਕੇ ਦਿਖਾ?
ਉਹ ਫਿਲਮ ਹੀ ਨਹੀਂ ਟੇਢੀ ਕਰ ਦਿੰਦੇ ਨੇ
ਉਹ ਫਿਲਮਾਂ 'ਚ ਹੁੰਦੀ ਹੈ ਕਿਉਂ ਬਾਲੇ,
ਉਹ ਟ੍ਰੈਫਿਕ ਦੇ ਵਿੱਚ। ਮੈਂ ਐਂ ਕੱਢ ਕੇ ਦਿਖਾ ਮੜੀ।
ਇੱਕ ਟਾਇਰ ਜਿਹੇ ਤੇ ਜਾਂਦੀ ਹੁੰਦੀ ਜਿਹੜੀ।
ਹਾਂ, ਇੱਕ ਦੋ ਦੋ ਟਾਇਰ ਚ ਨਹੀਂ ਆ ਜਾਂਦੇ ਟੇਢੀ ਜੀ ਉਹ।
ਅੱਛਾ ਠੀਕ ਹੈ ਯਾਰ, ਮੈਂ ਵੇਖਿਆ ਤੇਰੇ ਕੰਮ ਸਾਰੇ ਐ ਵੀ ਬਾਲੇ ਦੇ ਇੱਥੇ ਹੁਣੇ ਢਾ ਲੈਣ ਬਾਲੇ ਨੂੰ, ਨਹੀਂ ਬਾਲੇ?
ਹਾਂ, ਨਹੀਂ ਯਾਰ, ਉਹਦਾ ਰੌਲਾ ਹੀ ਹੈ ਨਹੀਂ, ਉਹ ਤਾਂ ਆਪਾਂ ਗੱਡੀ ਕੱਢਦੇ ਨਹੀਂ ਬਾਈ ਜੀ ਦੱਸ
ਉਹ ਕੰਪਿਊਟਰ ਨਾਲ ਨਿਕਲਦੀਆਂ, ਐ ਨਹੀਂ ਨਿਕਲਦੀਆਂ ਉਹ।
ਜਾਂ ਫੜੇ ਜਾਵਾਂ ਫੇਰ ਹੀ ਹੈ ਨਾ।
ਗਰਮੀ ਆਉਣੀ ਮਾਮਾ, ਇੰਗਲੈਂਡ 'ਚ ਫਿਰਦਾ, ਪੰਜਾਬ ਦੀਆਂ ਸਮਰਸ ਆ ਗਈਆਂ ਹੁਣ, ਹੁਣ ਇਦਾਂ ਹੀ ਹੋਣਾ ਜੀ। ਜਿਹੜੇ ਮਾੜੇ ਮੋਟੇ ਜਦੋਂ ਨੂੰ ਗੋਰੇ ਹੋਣ ਲੱਗੀ ਤਾਂ ਗੁੱਗ ਕਹਿ ਲਓ, ਉਦੋਂ ਨੂੰ ਗਰਮੀ ਆ ਗਈ ਫੇਰ ਕਾਲੇ ਹੋਈ ਲੱਗਣੀ।
ਸੁਹਾਵਣਾ ਹੀ ਨਹੀਂ ਬਣਦੀ ਕੋਈ ਟਾਈਮ।
ਚਲੋ ਬਾਲੇ ਏਸੀ ਚਲਾਓ ਪਲੀਜ਼।
ਚੱਲ ਰਿਹਾ ਭਾਜੀ, ਹੌਲੀ ਹੌਲੀ ਠੰਡੀ ਹੋ।
ਓਕੇ ਜੀ, ਨਾਲ ਬਰਫ਼ ਦਾ ਬਲਾਕ ਰੱਖਿਆ ਕਰ ਮਾਮਾ। ਇਹ ਆ ਬਾਲਾ। ਬਾਲਾ ਕੀ ਗੱਲ ਅੱਜ ਇੰਨਾ ਰਸ਼ ਕਿਉਂ ਆ ਫਰੀਦਕੋਟ ਦੇ ਵਿੱਚ? ਕੀ ਕਹਿ ਸਕਦੇ ਹੋ ਤੁਸੀਂ ਰਸ਼ ਬਾਰੇ? ਕਾਹਤੋਂ ਅੱਜ ਅੱਜ ਨਾ ਕੋਈ ਮੰਡੇ ਆ ਨਾ ਕੋਈ ਸੰਡੇ ਆ।
ਇਹ ਜੀ ਜਿਹੜੇ ਸੜਕਾਂ ਚੌੜੀਆਂ ਹੋ ਜਾਂਦੀਆਂ, ਉਹ ਪੁਲ ਬਣ ਰਹੇ ਆ, ਸਾਰਾ ਟ੍ਰੈਫਿਕ ਇੱਧਰ ਆ ਗਿਆ ਜੀ।
ਉਹ ਠੀਕ ਹੈ ਜੀ, ਵੇਖ ਲਓ ਜੀ ਹਨਾ, ਇੰਨਾ ਟ੍ਰੈਫਿਕ ਹੋ ਗਿਆ ਤੇ ਏਡੇ ਏਡੇ ਚੌੜੇ ਰੋਡ ਹੋ ਗਏ, ਫੇਰ ਵੀ ਟ੍ਰੈਫਿਕ ਬਹੁਤ ਆ, ਕਿਉਂਕਿ ਦਿਨੋਂ ਦਿਨ।
ਹਾਂ ਯਾਰ, ਆਬਾਦੀ ਵਧੀ ਜਾਂਦੀ ਹੈ, ਸਾਧਨ ਵਧੀ ਜਾਂਦੇ।
ਬਿਲਕੁਲ ਜੀ ਬਿਲਕੁਲ। ਗੁੱਗੂ ਆਬਾਦੀ ਬਾਰੇ ਕੀ ਕਹਿਣਾ ਚਾਹੋਗੇ ਵੀ ਸਰਕਾਰ ਨੂੰ ਕੋਈ ਰੋਕ ਲਾਉਣੀ ਚਾਹੀਦੀ ਆ ਜਾਂ ਨਹੀਂ?
ਨਹੀਂ ਨਹੀਂ ਜੀ,
ਨਹੀਂ ਲਾਉਣੀ ਚਾਹੀਦੀ ਜੀ ਬਾਰੇ?
ਜਿੱਥੇ ਇੱਕ ਕਿ ਦੋ ਜੰਮਣ ਦੀ ਇਜਾਜ਼ਤ ਆ, ਉੱਥੇ ਪੰਜ ਕਰ ਦੇਣੇ ਚਾਹੀਦੇ ਹੁਣ, ਕਿਉਂਕਿ ਜਿਵੇਂ ਲੋਕੀ ਬਾਹਰ ਜਾਈਦੇ, ਦੋ ਤਿੰਨ ਇੱਧਰ ਵੀ ਚਾਹੀਦੇ ਆ।
ਇਹ ਤਾਂ ਹੈ ਬਿਲਕੁਲ। ਗੁੱਗੂ ਗਿੱਲ ਸਾਹਿਬ ਆਪਣੇ ਕਾਲਜ ਆ ਗਏ ਜਿੱਥੋਂ ਆਪਾਂ ਮੁੱਢਲੀ ਸਿੱਖਿਆ ਪ੍ਰਾਪਤ ਕੀਤੀ ਹੈ, ਸਰਕਾਰੀ ਬਰਜਿੰਦਰਾ ਕਾਲਜ।
ਇਹ ਮੇਰੇ ਸਾਹ ਦੋ ਹਜ਼ਾਰ ਪੰਦਰਾਂ ਦੀ ਗੱਲਾਂ ਹੋਣਗੀਆਂ ਨਾ ਜੀ,
ਨਹੀਂ ਨਹੀਂ ਜੀ, ਦੋ ਹਜ਼ਾਰ ਤੇਰਾਂ ਤੋਂ ਸ਼ੁਰੂ ਹੋ ਗਈ ਕਹਾਣੀ ਤੇ ਤੇਰਾਂ ਲਾਇਆ ਤੇ ਚੌਦਾਂ 'ਚ ਅਸੀਂ ਪਾਸ ਆਊਟ ਹੋ ਗਏ।
ਤੇਰਾਂ ਤੋਂ ਆ ਪਰ ਪਾਸ
ਕਾਲਜ ਵਾਲਾ ਵੀ ਕਹਿੰਦੇ ਆ ਲਾਇਬ੍ਰੇਰੀ ਦੀਆਂ ਯਾਦਾਂ ਇੱਥੋਂ ਦੀਆਂ, ਆਹ ਲਾਇਬ੍ਰੇਰੀ ਹੁੰਦੀ ਸੀ ਸਾਡੀ। ਵਾਹ ਜੀ ਵਾਹ।
ਤੇ ਆਹ ਦੂਜੇ ਆ ਗਏ।
ਸਪੋਰਟਸ ਸਪੋਰਟਸ ਮੀਟ ਇੱਥੇ ਪੀਜੀਆਂ, ਬੜੀਆਂ ਯਾਦਾਂ ਨੇ ਕਾਲਜ ਨਾਲ, ਕਿਉਂਕਿ ਪੜ੍ਹਦੇ ਬਹੁਤ ਸੀਗੇ।
ਹਾਂ,
ਵਾਹਿਗੁਰੂ ਚਲੋ ਇਦਾਂ ਹੀ ਸਾਰਿਆਂ ਨੂੰ ਪੜ੍ਹਾਵੇ। ਹੁਣ ਤਾਂ ਕਾਲਜਾਂ ਦੀਆਂ ਕੋਈ ਰੌਣਕਾਂ ਗਈਆਂ, ਜਿਉਂ ਆਈਲੈਟਸ ਆ ਗਿਆ ਨਾ।
ਜਮਾਂ ਹੀ ਸਾਰੇ ਕਾਲਜ ਖਾ ਗਿਆ ਆਈਲੈਟਸ।
ਪਹਿਲਾਂ ਬੜੀਆਂ ਰੌਣਕਾਂ ਹੁੰਦੀਆਂ ਸੀਗੀਆਂ, ਹੁਣ ਤਾਂ ਕਿਸੇ ਨੂੰ ਮਰਜ਼ੀ ਪੁੱਛ ਲੈ ਵੀ ਕਾਲਜ ਲੱਗਾ ਨਾ, ਆਈਲੈਟਸ ਪੀਟੀਈ ਪਤਾ ਨਹੀਂ ਕੀ ਚੱਲਦਾ ਜਾਂ ਕੁਛ ਹੀ ਹੈ ਜੀ।
ਕੋਈ ਪੁੱਛ ਸਾਨੂੰ ਨਹੀਂ ਕਿਤੇ ਮਿਲਦਾ ਫਲਾਣੇ ਕਾਲਜ ਪੜ੍ਹਦਾ ਕੋਈ।
ਕਾਲਜ ਆਪਣੇ ਦੋ ਤਿੰਨ ਨੇੜੇ ਬੰਦ ਹੋ ਗਏ ਨੇ।
ਜ਼ਿਆਦੇ ਹੋ ਗਏ ਦੋ ਤਿੰਨ ਤਕਰੀਬਨ।
ਦੁਬਾਰਾ ਆਓ ਪੰਜਾਬ ਨੂੰ ਨਵਾਂ ਸਿਰਜ ਗਏ ਕਿ ਨਹੀਂ ਬਾਈ?
ਹੂੰ ਬਸ ਹੁਣ ਰਹਿ ਦਿੱਤੀ ਆ ਵੀ ਪੰਜ ਪੰਜ ਜੀ ਜੰਮਣੇ ਪੈਣਗੇ, ਫੇਰ ਸਰ ਜਾਣਾ, ਐ ਨਹੀਂ ਸਰ ਜਾਣਾ।
ਆਪਾਂ ਨਹੀਂ ਨਹੀਂ ਨਹੀਂ, ਵਾਹਿਗੁਰੂ ਕਰੂ ਮਿਹਰ, ਪੰਜਾਬ ਤੇ ਦੁਬਾਰਾ ਰੰਗੀਲੇ ਦਿਨ ਆਉਣੇ ਆ, ਟੈਨਸ਼ਨ ਨਾ ਲਓ। ਪੰਜਾਬ ਇੱਕ ਗੁੱਗੂ ਇਹੋ ਜਿਹਾ ਸੂਬਾ ਵੀ ਇਹਨੂੰ ਕੋਈ ਢਾਹ ਨਹੀਂ ਲੱਗ ਸਕਦੀ, ਇਹਨੇ ਉੱਭਰ ਹੀ ਜਾਣਾ।
ਇਹ ਤਾਂ ਤੁਹਾਡੀ ਗੱਲ ਆਈ ਸਹੀ।
ਮਾਲਕ ਦੀ ਇੰਨੀ ਕੁ ਮਿਹਰ ਆ, ਗੁਰੂਆਂ ਪੀਰਾਂ ਦੀ ਧਰਤੀ, ਯੋਧਿਆਂ ਦੀ ਧਰਤੀ ਆ ਇਹ।
ਹੂੰ ਇੱਕ ਇਹ ਫਾਟਕ ਆ ਗਏ ਜਿੱਥੇ ਸਾਡੀ ਯਾਦਾਂ
ਹਾਂ, ਫਾਟਕ ਬਹੁਤ ਲੱਗਦੇ ਰਹੇ ਆਲੇ ਉਧਰਲਾ ਬਣੇ।
ਲੱਗਦੇ ਰਹੇ ਆ।
ਹਾਂ, ਕਿਉਂਕਿ ਉਧਰ ਬਣੀ ਜਾਂਦਾ ਸੀ ਪੁਲ ਢਾਹ ਕੇ ਨਹਿਰ ਵਾਲਾ, ਫਿਰ ਇੱਧਰ ਦੀ ਲੰਘਣਾ ਪੈਂਦਾ। ਇੱਥੇ ਗੁੱਗੂ ਦਸ ਦਸ ਪੰਦਰਾਂ ਪੰਦਰਾਂ ਮਿੰਟ ਖੜੇ ਰਹਿਣਾ, ਜੇ ਦਸ ਦਸ ਪੰਦਰਾਂ ਪੰਦਰਾਂ ਮਿੰਟ ਖੜੇ ਨੂੰ ਹੋ ਜਾਣੇ, ਉਦੋਂ ਫੇਰ ਲੱਗ ਜਾਣਾ
ਹੋਰ ਹੂੰ ਫਿਰ ਲਾਸਟ ਤੇ ਖੀਰੀ ਹੇਠ ਦੀ ਲੰਘਣਾ ਪੈਂਦਾ ਮੋਟਰਸਾਈਕਲ ਲੰਮਾ ਪਾ ਕੇ ਹੇਠ ਦੀ।
ਆਹ ਮੋਟਰਸਾਈਕਲ ਲੈ ਕੇ। ਲਓ ਜੀ, ਫਾਟਕ ਫੇਰ ਅੱਗੇ ਆ ਗਏ ਨੇ। ਗੁੱਗੂ ਗਊ ਮਾਤਾ ਆ ਗਈ ਆ।
ਬਸ ਇਹਨਾਂ ਦੇ ਹੱਲ ਹੋ ਜੂ ਜਲਦੀ।
ਲਓ ਜੀ, ਆ ਗਿੱਲ ਸਾਹਿਬ ਨੀ ਪੂਰੇ ਮੂਡ 'ਚ ਨੇ। ਇਹਨਾਂ ਨੂੰ ਗੱਲਾਂ ਖਾਸ ਕਰਕੇ ਉਹਦੇ ਹੀ ਹੁੰਦੀਆਂ ਜੀ, ਉਹ ਰੱਜੇ ਪੁੱਜੇ ਹੋ ਉਹਨਾਂ ਸੰਤ ਉਹਦੇ ਗੱਲਾਂ ਕਰਦੇ।
ਭੁੱਖੇ ਪੇਟ ਤਾਂ ਤੁਹਾਨੂੰ ਪਤਾ ਕੁਛ ਨਹੀਂ।
ਭੁੱਖੇ ਭੁੱਖੇ ਪੇਟ ਦਾ ਹੀ ਰੂਹ ਦੇ ਗੱਲ ਮੰਨਦੀ ਨਹੀਂ।
ਹਾਂ, ਰੂਹ ਵੀ ਕਹਿੰਦੀ ਆ ਤੂੰ ਕਿੱਧਰ ਆ ਗਈ ਇਹਦੇ ਚ। ਇੱਕ ਆਪਣੀ ਯਾਦ ਇੱਧਰ ਹੀ ਜੁੜੀ ਹੈ ਜੀ ਕੋਠੀ 'ਚ, ਜਦੋਂ ਆਪਾਂ ਕੀ ਨਾ ਕੀ ਸਾ ਘਰ ਸਾਹਮਣੇ ਆਏ ਸੀ ਆਪਾਂ, ਯਾਦ ਆ ਗਿਆ?
ਲਓ ਜੀ, ਹਾਂ ਬਿਲਕੁਲ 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 ਬਿਲਕੁਲ। ਘਰ ਸਾਹਮਣੇ ਨਹੀਂ ਆਈ, ਖੰਡ ਪਾਠ ਤੇ ਆਈ ਗਏ।
ਉਹੀ ਮੈਂ ਘਰ ਹੀ ਸਾਹਮਣੇ ਖੰਡ ਪਾਠ ਤੇ ਆਪਾਂ
ਮੈਂ ਤੇ ਗੁੱਗੂ ਖੰਡ ਪਾਠ ਤੇ ਆਏ ਜੀ। ਇੱਥੇ ਸਾਡੇ ਰਿਸ਼ਤੇਦਾਰ ਆ, ਇੱਧਰ ਕੋਠੀ ਉਹਨਾਂ ਦੀ ਗ੍ਰੀਨ ਐਵਨਿਊ 'ਚ।
ਯਾਰ ਉਹ ਉੱਥੇ ਕੋਠੀ ਆ ਉਹਨਾਂ ਦੀ, ਜਦੋਂ ਆਪਾਂ ਸੋ ਗਏ ਆਪਣੀ
ਬਾਬਾ ਭਾਂਡੇ ਕੁੱਟੀ ਜਾਵੇ, ਰੋਲ ਲਾ ਕੇ ਤੇ ਦੋਨੇ ਸੁੱਤੇ ਪਏ।
ਸੁੱਤੇ ਪਏ ਸੀ। ਇਹ ਯਾਦ
ਬਾਲਾ ਹੀ ਜਿਵੇਂ ਤੁਸੀਂ ਗੱਡੀ ਦਾ ਗੇਅਰ ਪਾਏ ਤਾਂ ਟਰੱਕ ਦਾ ਵੀ ਨਹੀਂ ਪਾਉਂਦੇ ਹੈ, ਕਰ ਕਰਾ ਦੀ ਉਹਦੀ। ਤੈਨੂੰ ਵੀ ਦਵਾਉਨੇ ਆ ਪਦਮ ਸ਼੍ਰੀ ਅਵਾਰਡ, ਕਹਿੰਨੇ ਗਏ ਇਹਨੂੰ।
ਹਾਂ, ਹੁਣ ਕਿੱਥੇ ਆ?
ਉਹ ਥੋੜਾ ਜਿਹਾ ਅੱਗੇ ਲੈ ਚਲੋ ਸਰ। ਵਾਹ ਤੇਰੇ ਮੁੰਡੇ ਜੀ ਕਰਕੇ ਸ਼ੋਪਿੰਗ ਸ਼ੂਪਿੰਗ ਖਾ ਪੀ ਕੇ ਹੁਣ ਪਿੰਡ ਵੱਲ ਨੂੰ ਆ ਗਏ ਆ। ਹੁਣ ਇਹਨਾਂ ਨੂੰ ਆਪਾਂ ਕਰਾਂਗੇ ਛੁੱਟੀ, ਘਰ ਨੂੰ ਜਾਣਗੇ ਤੇ ਸ਼ਾਮ ਨੂੰ ਕਹਿੰਦੇ ਆਵਾਂਗੇ। ਹੁਣ ਵੇਖਿਓ ਵਲੌਗ ਨੂੰ ਵੀ, ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਧੰਨਵਾਦ ਆ ਤੁਹਾਡਾ ਜੀ।
ਤੁਹਾਡੇ ਪਿਆਰ ਨਾਲ ਹੀ ਹੈ ਸਾਰਾ।
ਹਾਂਜੀ, ਗਿੱਲ ਸਾਹਿਬ ਨੂੰ ਬਾਕੀ ਦੀ ਪੁੱਛ ਸਕਦੇ ਆ।
ਹਾਂ, ਜਿੰਨਾ ਤੁਸੀਂ ਪਿਆਰ ਦੋਗੇ ਉਨੇ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ।
ਬਿਲਕੁਲ ਜੀ ਬਿਲਕੁਲ।
ਹਾਂ, ਜੇ ਕੋਈ ਕਿਸੇ ਵੀ ਵਿਸ਼ੇ ਦੀ ਵੀਡੀਓ ਪਾਉਣਾ ਚਾਹੁੰਦਾ ਹੋਵੇ ਤਾਂ ਸਾਨੂੰ ਵਿਸ਼ਾ ਦੱਸ ਕੇ ਪਵਾ ਸਕਦਾ।
ਹਾਂਜੀ ਸਹੀ ਗੱਲ ਹੈ। ਜੇ ਕਿਸੇ ਨੇ ਉੱਦਾਂ ਵੀ ਆਪਦਾ ਕੋਈ ਕੰਮ ਧੰਦਾ ਚਲਾਇਆ, ਕੋਈ ਹੋਰ ਕੋਈ ਵੀਡੀਓ ਪਾਉਣੀ, ਆਪਾਂ ਫ੍ਰੀ 'ਚ ਹੀ ਪਾਉਣੀ, ਪਾਵਾਂ ਪ੍ਰਮੋਸ਼ਨ ਕੋਈ ਆਪਣੀ ਫ੍ਰੀ 'ਚ ਹੀ ਆ ਬਾਈ, ਆਪਣੇ ਪੰਜਾਬ ਲਈ, ਪੰਜਾਬੀਅਤ ਲਈ, ਆਪਣੇ ਲਈ ਫ੍ਰੀ ਵੀਡੀਓ ਪਾ ਦਈਏ।
ਪ੍ਰਮੋਸ਼ਨ ਕਰਾਉਣੀ ਆ ਆਪਦੀ। ਹਾਂ, ਪਰ ਵੀਡੀਓ ਹੋਵੇ ਸਹੀ ਕੰਮ ਲਈ।
ਹਾਂ, ਸਹੀ ਕੰਮ ਵਾਲੀ ਫ੍ਰੀ ਪਾਵਾਂਗੇ ਆਪਾਂ ਕੋਈ।
ਹਾਂ, ਹੋਵੇ ਕੰਮ ਕਾਰ ਲਈ ਅਸੀਂ ਸਾਥ ਦੇਵਾਂਗੇ ਪੂਰਾ ਉਹਦਾ।
ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ, ਪੂਰਾ ਸਾਥ ਦੇਵਾਂਗੇ।
ਹਾਂ।
ਜਿੰਨੀਆਂ ਵੀਡੀਓ ਕਵਾਂਗੇ ਉਨੀਆਂ ਪਾ ਦਿਆਂਗੇ ਆਪਾਂ, ਠੀਕ ਹੈ ਜੀ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।